ਘੋਰ ਕਲਯੁਗ ਆ ਚੁੱਕਾ ਹੈ, ਜਿੱਥੇ ਜ਼ਮੀਨ ਦੇ ਟੋਟੇ ਜਿਗਰ ਦੇ ਟੋਟਿਆਂ ਤੇ ਭਾਰੀ ਪੈ ਰਹੇ ਨੇ। ਦੋ ਭਰਾ ਜੋ ਬਚਪਨ ਦੇ ਵਿੱਚ ਇਕੱਠੇ ਵੱਡੇ ਹੋਏ ਤੇ ਇਸੇ ਦਰਮਿਆਨ ਜ਼ਮੀਨੀ ਵਿਵਾਦ ਕਰਕੇ ਇੱਕ ਭਰਾ ਦੇ ਵੱਲੋਂ ਆਪਣੇ ਭਰਾ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤੜਫਾ ਤੜਫਾ ਕੇ ਆਪਣੇ ਵੱਡੇ ਵੀਰ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ। ਇੱਕ ਛੋਟਾ ਜਿਹਾ ਜ਼ਮੀਨ ਦਾ ਟੋਟਾ ਦੋ ਭਰਾਵਾਂ ਦੇ ਰਿਸ਼ਤਿਆਂ ਤੇ ਭਾਰੀ ਪੈ ਜਾਂਦਾ ਹੈ ਤੇ ਜਿੱਥੇ ਛੋਟੇ ਭਰਾ ਦੇ ਵੱਲੋਂ ਆਪਣੇ ਵੱਡੇ ਭਰਾ ਜੋ ASI ਸੀ ਉਸ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ, ਟਰੈਕਟਰ ਦੇ ਨਾਲ ਦਰੜ ਦਿੱਤਾ ਜਾਂਦਾ ਹੈ। ਬਰਨਾਲਾ ਤੋਂ ਇਹ ਦਿਲ ਕੰਬਾਊ ਘਟਨਾ ਸਾਹਮਣੇ ਆਈ ਹੈ, ਜਿੱਥੇ ਬੀਤੇ ਦਿਨ ਦੀ ਇੱਕ ਖਬਰ ਸੀ ਕਿ ਜਿੱਥੇ ਇੱਕ ਭਰਾ ਦੇ ਵੱਲੋਂ ਇੱਕ ਭਰਾ ਦਾ ਕਤਲ ਕਰ ਦਿੱਤਾ ਜਾਂਦਾ ਹੈ। ਵਜ੍ਹਾ ਸਿਰਫ ਇੰਨੀ ਸੀ ਕਿ ਜ਼ਮੀਨੀ ਵਿਵਾਦ ਕਾਫੀ ਸਮੇਂ ਤੋਂ ਦੋ ਭਰਾਵਾਂ ਦੇ ਵਿਚਕਾਰ ਚੱਲ ਰਿਹਾ ਸੀਗਾ। ਲਗਾਤਾਰ ਦੋਵਾਂ ਭਰਾਵਾਂ ਵਿੱਚ ਜ਼ਮੀਨ ਦੇ ਟੁਕੜੇ ਕਰਕੇ ਲੜਾਈਆਂ ਹੋ ਰਹੀਆਂ ਸੀ ਤੇ ਇਸੇ ਕਰਕੇ ਛੋਟੇ ਭਰਾ ਨੂੰ ਗੁੱਸਾ ਆਉਂਦਾ ਹੈ ਤੇ ਉਹ ਟਰੈਕਟਰ ਦੇ ਨਾਲ ਰਾਹ ਜਾਂਦੇ ਆਪਣੇ ਵੱਡੇ ਵੀਰ ASI ਭਰਾ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ। ਸਿੱਧਾ ਤਸਵੀਰਾਂ ਤੁਹਾਨੂੰ ਉਸ ਟਰੈਕਟਰ ਦੀਆਂ ਵੀ ਦਿਖਾਵਾਂਗੇ, ਜਿਸ ਟਰੈਕਟਰ ਦੇ ਨਾਲ ਇੱਕ ਭਰਾ ਦੇ ਵੱਲੋਂ ਆਪਣੇ ਭਰਾ ਦਾ ਕਤਲ ਕੀਤਾ ਜਾਂਦਾ ਹੈ। ਦਰਅਸਲ ਜੋ ASI ਭਰਾ ਹੁੰਦਾ ਹੈ ਉਹ ਮੋਟਰਸਾਈਕਲ ਤੇ ਜਾ ਰਿਹਾ ਹੁੰਦਾ ਹੈ ਤੇ ਇਸੇ ਦਰਮਿਆਨ ਜੋ ਛੋਟਾ ਭਰਾ ਹੁੰਦਾ ਹੈ ਉਹ ਟਰੈਕਟਰ ਤੇ ਆਂਦਾ ਹੈ, ਪਹਿਲਾਂ ਮੋਟਰਸਾਈਕਲ ਨੂੰ ਟੱਕਰ ਮਾਰਦਾ ਹੈ।